ਫਗਵਾੜਾ ਪੁਲਿਸ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਜਿਹੜੀਆਂ ਵਾਰਦਾਤਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਸੀ, ਜਿਹਦੇ ਵਿੱਚ ਤੁਸੀਂ ਇੱਕ ਵੀਡੀਓ ਵੀ ਦੇਖੀ ਹੋਏਗੀ ਜਿਹਦੇ 'ਚੋਂ ਕੰਨਾਂ ਦੀਆਂ ਵਾਲੀਆਂ ਇੱਕ ਚਾਹਲ ਨਗਰ ਦੀ ਮਹਿਲਾ ਤੋਂ ਲਾਹ ਕੇ ਭੱਜਦੇ ਆ, ਉਹਨਾਂ ਦੇ ਮਗਰ ਅਸੀਂ ਕਾਫੀ ਦੇਰ ਤੋਂ ਜਿਹੜਾ ਹੈਗਾ ਅ, ਲੱਗੇ ਹੋਏ ਸੀਗੇ ਤੇ ਇਹਦੇ ਵਿੱਚ ਅਸੀਂ ਟੈਕਨੀਕਲ ਅਤੇ ਮਨੁੱਖੀ ਜਿਹੜੀ ਇੰਟੈਲੀਜੈਂਸ ਦੀ ਵਰਤੋਂ ਕਰਦੇ ਹੋਏ ਅਸੀਂ ਇਹਨਾਂ ਦੋ ਇਸ ਮਾਮਲਿਆਂ ਦੇ ਵਿੱਚ ਦੋ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਜੋਗਿੰਦਰ ਪਾਲੀ ਹੈ, ਇੱਕ ਦਾ ਨਾਮ ਅ, ਜੋਸ਼ੀ ਹੈ। ਤੇ ਇਹ ਜਿਹੜੇ ਦੋ ਬੰਦੇ ਹੈ, ਇਹਨਾਂ ਨੇ ਇਹਨਾਂ ਵਾਰਦਾਤਾਂ ਤੋਂ, ਇਸ ਵਾਰਦਾਤ ਤੋਂ ਇਲਾਵਾ ਖਾਸ ਕਰ ਇਹਨਾਂ ਨੇ ਹੋਰ ਛੇ ਵਾਰਦਾਤਾਂ ਨੂੰ ਜਿਹੜਾ ਹੈ ਅੰਜਾਮ ਦਿੱਤਾ, ਜਿਨ੍ਹਾਂ ਵਿੱਚੋਂ ਪੰਜ ਕੁਝ ਸਾਡੇ ਸ਼ਹਿਰ ਦੀਆਂ ਨੇ, ਬਾਕੀ ਜਿਹੜੀਆਂ ਦੋ ਵਾਰਦਾਤਾਂ, ਇੱਕ ਵਾਰਦਾਤ ਹੁਸ਼ਿਆਰਪੁਰ ਦੀ ਹੈ, ਇੱਕ ਰੂਪਨਗਰ ਦੀ ਹੈ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ?
ਇਹਨਾਂ ਚੋਂ ਜਿਹੜਾ ਪਾਲੀ ਹੈ ਜੀ, ਉਹ ਸ਼ਿਵਪੁਰੀ ਦਾ ਰਹਿਣਾ ਤਸਦੀਕ ਹੋਇਆ ਤੇ ਜਿਹੜਾ ਦੂਸਰੇ ਜੋਸ਼ੀ ਹੈ, ਉਹ ਚਾਰ ਨੰਬਰ ਥਾਣੇ 'ਚ ਧੋਬੀ ਮਹੱਲਾ ਪੈਂਦਾ, ਉੱਥੇ ਰਹਿਣਾ ਤਸਦੀਕ ਹੋਇਆ। ਪਰ ਬਹਿਰਹਾਲ ਜਿਹੜੇ ਹੈ ਇਹ ਜਿਹੜੇ ਜਲੰਧਰ 'ਚ ਵੱਖ-ਵੱਖ ਥਾਵਾਂ ਤੇ ਜਿਹੜਾ ਬਦਲ ਕੇ ਰਹਿੰਦੇ ਆ ਵਾਰਦਾਤ ਕਰਨ ਉਪਰੰਤ।
ਡਿਪਟੀ ਸਾਹਿਬ, ਇਹ ਕਿੱਥੇ ਇਹ ਆਪਣਾ ਕੀ ਇਹਨਾਂ ਦਾ ਪਿਛੋਕੜ ਹੈਗਾ? ਮਤਲਬ ਕੋਈ ਪੜ੍ਹੇ ਲਿਖੇ ਆ ਜਾਂ ਕੋਈ ਅ, ਵੈਸੇ ਹੀ ਕੋਈ ਕਾਰੋਬਾਰ ਕਰਦੇ ਹੈਗੇ ਆ?
ਕਾਰੋਬਾਰ ਇਹਨਾਂ ਦਾ ਕੋਈ ਨਹੀਂ ਹੈ ਜੀ, ਇਹੀ ਲੁੱਟ ਦਾ ਹੀ ਕੰਮ ਕਰਦੇ ਆ। ਕਦੀ ਇਸ ਜ਼ਿਲ੍ਹੇ 'ਚੋਂ ਖੋਹ ਲਿਆ, ਕਦੀ ਉਸ ਜ਼ਿਲ੍ਹੇ 'ਚੋਂ ਖੋਹ ਲਿਆ ਜੀ।
ਇਹਨਾਂ ਦੇ ਪਹਿਲਾਂ ਹੀ ਮਾਮਲੇ ਦਰਜ ਹੈ ਜੀ?
ਕੋਈ
ਇਹਨਾਂ ਤੇ ਹਾਂਜੀ, ਇਹਨਾਂ ਵਿੱਚੋਂ ਜਿਹੜਾ ਪਾਲੀ ਹੈ ਉਹਦੇ ਤੇ ਸੱਤ ਮਾਮਲੇ ਪਹਿਲਾਂ ਦਰਜ ਨੇ ਜੀ। ਜਿਹੜਾ ਜੋਸ਼ੀ ਹੈ ਉਹਦੇ ਉੱਤੇ ਇੱਕ ਐਨ ਡੀ ਪੀ ਐਸ ਦਾ ਮਾਮਲਾ ਵੀ ਦਰਜ ਹੈ ਜੀ।
ਜਿਸ ਵਾਹਨ ਤੇ ਇਹ ਵਾਰਦਾਤ ਕਰਦੇ ਆ, ਉਹ ਵਾਹਨ ਵੀ ਇਹਨਾਂ ਦਾ ਜ਼ਬਤ ਕੀਤਾ ਜਾਵੇ?
ਬਿਲਕੁਲ ਜੀ, ਬਿਲਕੁਲ। ਇਹਨਾਂ ਨੇ ਐਕਟਿਵਾ ਵੀ ਇੱਕ ਜਿਹੜੀ ਚੋਰੀ ਕੀਤੀ ਸੀਗੀ ਆਪਣੀ ਰੂਪਨਗਰ ਤੋਂ, ਉਹ ਵੀ ਅਸੀਂ ਬਰਾਮਦ ਕਰ ਲਈ ਹੈ।
ਸਰ, ਨਸ਼ੇ ਦੇ ਵੀ ਆਦੀ ਹੈ ਸਰ?
ਨਸ਼ੇ ਨੁਸ਼ੇ ਦੇ ਆਦੀ ਵੀ ਹੈਗੇ ਜਾਂ?
ਨਸ਼ੇ ਦੇ ਆਦੀ ਹੈਗੇ ਆ ਜੀ, ਹੈਗੇ ਆ।
ਸਰ, ਇਹ ਆਪਸ 'ਚ ਸੰਪਰਕ 'ਚ ਕਿੱਦਾਂ ਆਏ ਜੀ ਦੋਨੋਂ ਜਣੇ, ਇੱਕ ਫਗਵਾੜਾ, ਇੱਕ ਜਲੰਧਰ?
ਇਹ ਜੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹ ਇਹ ਵੀ ਜਿਹੜਾ ਹੈਗਾ ਕਿ ਪੇਸ਼ੇਵਰ ਮੁਜਰਮ ਹੈ, ਉਹ ਵੀ ਪੇਸ਼ੇਵਰ ਮੁਜਰਮ ਹੈ ਤੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਹੈ, ਇਕੱਠੇ ਕਿਤੇ ਕਿਰਾਏ ਤੇ ਰਹਿੰਦੇ ਰਹੇ ਆ, ਉੱਥੋਂ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਹੈ ਕੈਮਰੇਡਰੀ ਜਿਹੜੀ ਹੈਗੀ ਹੈ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਦੱਸੀ ਜਾ ਰਹੀ ਜੀ?
ਇਹਨਾਂ ਦੀ ਮੇਰੇ ਖਿਆਲ ਪਾਲੀ ਦੀ ਉਮਰ ਵਿੱਚੋਂ ਹੈਗੀ ਆ ਅਰਾਊਂਡ ਥਰਟੀ ਇਅਰਸ, ਥਰਟੀ ਦੀ, ਤੇ ਇੰਨੀ ਇੰਨੀ ਕੀ ਏਜ ਜਿਹੜੀ ਹੈਗੀ ਹੈ ਜੋਸ਼ੀ ਦੀ।
ਕੋਈ ਕੋਈ ਹਥਿਆਰ ਵਗੈਰਾ ਇਹਨਾਂ ਕੋਲੋਂ?
ਨਹੀਂ, ਹਜੇ ਤੱਕ ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੈ।
ਨਹੀਂ, ਜਿਹੜੀ ਵਾਰਦਾਤਾਂ ਕਰਦੇ ਸੀਗੇ ਇਹ ਪਹਿਲੋਂ ਰੈਕੀ ਕਰਦੇ ਸੀ ਕਿ ਐਟ ਸਡਨ ਹੀ ਕਰ ਦਿੰਦੇ ਸੀਗੇ ਵਾਰਦਾਤ ਵਗੈਰਾ?
ਇਹਨਾਂ ਦੀ ਜੀ ਰੇਕੀ ਵਾਲਾ ਕੋਈ ਸਿਸਟਮ ਸਮਝ ਨਹੀਂ ਆਇਆ ਹਜੇ ਤੱਕ।
ਜੀ।
ਬਟ ਇਹ ਕੀ ਹੈ ਕਿ ਜਿਹੜੇ ਵੀ ਕਿਸੇ ਵਲਨਰੇਬਲ ਬੰਦੇ ਨੂੰ ਦੇਖਦੇ ਸੀਗੇ, ਜਿਹਦੇ ਤੋਂ ਇਹਨਾਂ ਨੂੰ ਲੱਗਦਾ ਸੀਗਾ ਵੀ ਉਹ ਫਾਈਟ ਬੈਕ ਨਹੀਂ ਕਰੇਗਾ, ਉਹਨੂੰ ਇਹ ਆਸਾਨ ਨਿਸ਼ਾਨਾ ਬਣਾ ਕੇ ਜਿਹੜਾ ਹੈਗਾ ਉਹਦੇ ਤੋਂ ਵਾਰਦਾਤ ਕਰ ਲੈਂਦੇ ਸੀ।
ਫਗਵਾੜਾ 'ਚ ਕਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਫਗਵਾੜਾ 'ਚ ਪੰਜ ਵਾਰਦਾਤਾਂ ਜਿਹੜੀਆਂ ਹੋਈਆਂ, ਤਸਦੀਕ ਹੋਈਆਂ ਜਿਹੜੀਆਂ ਇਹਨਾਂ ਤੋਂ, ਜਿਨ੍ਹਾਂ ਵਿੱਚੋਂ ਇੱਕ ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਜਿਹੜੀ ਕਾਫੀ ਸਨਸਨੀਖੇਜ਼ ਸੀਗੀ ਕਿ ਲੇਡੀ ਦੀ ਵਾਲੀਆਂ ਲਾਹ ਲਈਆਂ। ਉਸ ਤੋਂ ਇਲਾਵਾ ਇਹਨਾਂ ਨੇ ਅ, ਇੱਕ ਚੇਨ ਇੱਥੋਂ ਖੋਹ ਕੀਤੀ ਸੀਗੀ, ਇੱਕ ਬੰਦੇ ਹੋਰ ਸੀ ਜਿਨ੍ਹਾਂ ਤੋਂ ਵਾਲੀਆਂ ਜਿਹੜੀਆਂ ਇਹਨਾਂ ਨੇ ਚੋਰੀ ਕੀਤੀਆਂ ਸੀਗੀਆਂ, ਮੋਬਾਈਲ ਫੋਨ ਇੱਕ ਪਾਸੇ ਤੁਹਾਨੂੰ ਯਾਦ ਹੋਏਗਾ ਛੇ ਹਜ਼ਾਰ ਦੀ ਛੇ ਹਜ਼ਾਰ ਰੁਪਇਆ ਕੈਸ਼ ਵੀ ਜਿਹੜਾ ਹੈਗਾ ਇਹਨਾਂ ਨੇ ਇੱਕ ਬੰਦੇ ਤੋਂ ਖੋਹਿਆ ਸੀ। ਉਹ ਸਾਰੀਆਂ ਵਾਰਦਾਤਾਂ ਇਹਨਾਂ ਨੇ ਅੰਜਾਮ ਦਿੱਤੀਆਂ ਸੀ।
ਜਿਹੜੀ ਐਕਟਿਵਾ ਇਹਨਾਂ ਦੀ ਆਪਣੀ ਹੈ ਜਾਂ ਉਹ ਚੋਰੀ ਦੀ ਹੈ?
ਨਹੀਂ ਨਹੀਂ, ਐਕਟਿਵਾ ਵੀ ਚੋਰੀ ਦੀ ਹੈ ਇਹਨਾਂ ਦੀ।
ਇਹਨਾਂ ਦੇ ਨਾਲ ਕੋਈ ਹੋਰ ਬੰਦੇ ਵੀ ਹੈ ਕਿ ਖਾਲੀ ਦੋ ਹੀ ਜਣੇ ਆ ਜੀ? ਇਹ ਆਪਣਾ ਮਾਲ ਕਿਹਨੂੰ ਵੇਚਦੇ ਅੱਗੇ, ਕੋਈ ਪਤਾ ਲੱਗਾ ਜੀ?
ਹਾਂਜੀ, ਇਹਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਅੱਜ ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਪੇਸ਼ ਕੀਤਾ, ਸਾਨੂੰ ਦੋ ਦਿਨ ਦਾ ਰਿਮਾਂਡ ਮਾਨਯੋਗ ਅਦਾਲਤ ਨੇ ਦਿੱਤਾ। ਇਸੇ ਦੌਰਾਨ ਅਸੀਂ ਦੋ ਦਿਨ ਇਹਨਾਂ ਤੋਂ ਇਹ ਪੁੱਛਗਿੱਛ ਕਰਾਂਗੇ। ਜਿਹੜੇ ਹੋਰ ਬੰਦੇ ਇਹਨਾਂ ਦੇ ਨਾਲ ਅ, ਹੁਣੇ ਪਾਏ ਜਾਣਗੇ, ਉਹਨਾਂ ਨੂੰ ਵੀ ਅਸੀਂ ਬਰਾਬਰ
ਤੇ
ਤੇ ਜਿਹੜੀ ਐਕਟਿਵਾ ਸਾਹਮਣੇ ਆਇਆ ਕੁਛ,
ਪੇਸ਼ ਕੀਤਾ।
ਰਿਕਵਰੀ ਕੀ ਕੀ ਹੋਈ ਸਰ?
ਕਿੱਥੋਂ ਫੜੀ ਸੀ ਇਹਨਾਂ ਨੇ?
ਰਿਕਵਰੀ ਇਹਨਾਂ ਕੋਲ ਕੀ ਕੀ ਹੋਈ ਸਰ?
ਰਿਕਵਰੀ ਇਹਨਾਂ ਤੋਂ ਜੀ ਸਾਡੇ ਕੋਲ, ਇਹਨਾਂ ਕੋਲੋਂ ਇੱਕ ਤੇ ਐਕਟਿਵਾ ਜਿਹੜੀ ਤੁਹਾਨੂੰ ਦੱਸਿਆ ਇਹਨਾਂ ਨੇ ਖੋਹ ਕੀਤੀ ਸੀ, ਉਸ ਤੋਂ ਇਲਾਵਾ ਇਹਨਾਂ ਨੇ ਕੁਝ ਮੋਬਾਈਲ ਫੋਨ ਚੋਰੀ ਕੀਤੇ ਸੀ। ਮੋਬਾਈਲ ਫੋਨ ਤੇ ਰਿਕਵਰ ਨਹੀਂ ਹੋਏ because ਇਹਨਾਂ ਨੇ ਵੇਚ ਦਿੱਤੇ ਅੱਗੇ, ਬਟ ਉਹਨਾਂ ਮੋਬਾਈਲ ਫੋਨ ਨੂੰ ਵੇਚ ਕੇ ਜੋ ਇਹਨਾਂ ਨੇ ਪੈਸਾ ਇਕੱਠਾ ਕੀਤਾ ਸੀ, ਉਹਦੇ ਨਾਲ ਇੱਕ ਵਾਸ਼ਿੰਗ ਮਸ਼ੀਨ, ਇੱਕ ਅਲਮਾਰੀ ਲਈ ਸੀਗੀ, ਉਹ ਵੀ ਅਸੀਂ ਜਿਹੜੀ ਹੈਗੀ ਹੈ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਜਿਹੜੀ ਗੋਲਡ ਚੇਨ ਆ, ਸੋਨੇ ਦੀਆਂ ਵਾਲੀਆਂ, ਉਹ ਸਾਰਾ ਕੁਝ ਅਸੀਂ ਬਰਾਮਦ ਕਰ ਚੁੱਕੇ ਹਾਂ ਜੀ।
ਸਰ, ਜਿੱਦਾਂ ਬਾਈਕ ਦੀਆਂ ਬਹੁਤ ਚੋਰੀਆਂ ਹੋ ਰਹੀਆਂ, ਬਾਈਕ ਵਗੈਰਾ, ਉਹਦੇ ਬਾਰੇ ਕੋਈ?
ਜੀ ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਅਸੀਂ ਜਿਹੜੇ ਬਾਈਕ ਚੋਰ ਨੇ, ਉਹ ਪਹਿਲਾਂ ਵੀ ਫੜ ਕੇ ਜਿਹੜੇ ਹੈਗੇ ਅਸੀਂ ਪਰਚੇ ਦਿੱਤੇ ਹੋਏ ਆ, ਅੰਦਰ ਨੇ, ਤੇ ਹੁਣ ਜਿਹੜੇ ਉਹ ਫੇਰ ਸਰਗਰਮ ਹੋਏ, ਅਸੀਂ ਇਹਨਾਂ ਨੂੰ ਬਹੁਤ ਜਲਦ ਜਿਹੜਾ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਤੇ ਸ਼ਹਿਰ ਦੇ ਲੋਕ ਬਹੁਤ ਡਰੇ ਹੋਏ ਵੀ ਫਗਵਾੜਾ ਸ਼ਹਿਰ 'ਚ ਵਾਰਦਾਤਾਂ ਬਹੁਤ ਹੋ ਰਹੀਆਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੇਰਾ ਮੈਸੇਜ ਹੀ ਹਮੇਸ਼ਾ ਦੀ ਤਰ੍ਹਾਂ ਇਹੀ ਹੈ ਕਿ ਜਿਹੜਾ ਵੀ ਮਾੜਾ ਅਨਸਰ ਇਸ ਸ਼ਹਿਰ ਦੇ ਵਿੱਚ ਆਏਗਾ, ਵਾਰਦਾਤ ਕਰੇਗਾ, ਉਹਨੂੰ ਅਸੀਂ ਇੱਕ ਨਾ ਇੱਕ ਦਿਨ ਅਸੀਂ ਜਿਹੜਾ ਫੜ ਹੀ ਲਵਾਂਗੇ। ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ, ਨਿਸ਼ਚਿੰਤ ਰਹਿਣ, ਬੇਝਿਜਕ, ਬੇਡਰ, ਨਿਡਰ ਹੋ ਕੇ ਤੁਸੀਂ ਸ਼ਹਿਰ ਦੇ ਵਿੱਚ ਆਪਣਾ ਕੰਮਕਾਰ ਕਰੋ, ਘੁੰਮੋ ਫਿਰੋ। ਪੁਲਿਸ, ਕਪੂਰਥਲਾ ਪੁਲਿਸ, ਫਗਵਾੜਾ ਪੁਲਿਸ, ਮਾਨਯੋਗ ਐਸਐਸਪੀ, ਮਾਨਯੋਗ ਐਸਪੀ ਸਾਹਿਬ ਤੇ ਮੇਰੀ ਜਿਹੜੀ ਟੀਮ ਹੈ, ਸੀਆਈਏ ਦੇ ਇੰਚਾਰਜ ਬਿਸਮਨ ਜੀ ਨੇ, ਐਸਐਚਓ ਸਿਟੀ ਗੌਰਵ ਧੀਰ ਜੀ ਨੇ, ਅਸੀਂ ਸਾਰੇ ਮਿਲ ਕੇ ਐਜ਼ ਅ ਟੀਮ ਤੁਹਾਡੀ ਸੇਵਾ ਲਈ ਤਤਪਰ ਹਾਂ। ਇਸ ਦੇ ਵਿੱਚ ਮੈਂ ਇਹ ਵੀ ਐਡ ਕਰ ਦੇਣਾ ਚਾਹੁੰਦਾ, ਜਿਹੜੀ ਸੀਆਈਏ ਸਟਾਫ ਨੇ ਇਹਦੇ ਵਿੱਚ ਜਿਹੜੀ ਹੈਗੀ ਆਪਣਾ ਯੋਗਦਾਨ ਪਾਇਆ, ਉਹ ਕਾਬਿਲੇ ਤਾਰੀਫ ਹੈ। ਬਿਸਮਨ ਜੀ ਨੂੰ ਆਏ ਹਜੇ ਇੱਥੇ ਚਾਰ ਜਾਂ ਪੰਜ ਹੀ ਦਿਨ ਹੋਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਇਹਦੇ ਆਪਰੇਸ਼ਨ ਦੇ ਵਿੱਚ ਮਹੱਤਵਪੂਰਨ ਹਿੱਸਾ ਜਿਹੜਾ ਪਾਇਆ।
ਡਿਪਟੀ ਡਿਪਟੀ ਸਾਹਿਬ, ਇੱਕ ਨਾ ਲਾਲ ਪੈਲਸ ਦੇ ਕੋਲ ਪਿਛਲੇ ਸੋਮਵਾਰ ਦੀ ਰਾਤ ਨੂੰ ਸਾਢੇ ਦਸ ਵਜੇ ਨਾ ਇੱਕ ਵਿਅਕਤੀ ਉੱਪਰ ਹਮਲਾ ਕੀਤਾ ਗਿਆ ਸੀਗਾ। ਚਾਰ ਅ, ਮੋਟਰਸਾਈਕਲ ਸਵਾਰ ਵਿਅਕਤੀ ਨੇ, ਇੱਕ ਮੋਟਰਸਾਈਕਲ ਸਵਾਰ ਹੋ ਕੇ ਆਏ ਸੀ ਚਾਰ ਵਿਅਕਤੀ, ਉਹਦਾ ਸਿਰ ਵੀ ਪਾੜਿਆ ਗਿਆ ਸੀਗਾ, ਪਰ ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ, ਉਹਦੇ ਬਾਰੇ ਜਾਣਕਾਰੀ।
ਦੇਖੋ ਜੀ, ਇਸ ਬਾਰੇ ਜਿਹੜੀ ਵੀ ਜਾਣਕਾਰੀ ਹੈਗੀ ਅਜੇ ਤੱਕ ਜੇ ਆਏਗੀ, ਜੇ ਉਹਦੇ ਵਿੱਚ ਕੋਈ ਉਹ ਬਿਆਨ ਦੇਣਗੇ ਤੇ ਆਪਾਂ ਉਹਨਾਂ ਦੇ ਮੁਤਾਬਕ ਲਾਅ ਕਾਰਵਾਈ ਉਹਦੇ ਵਿੱਚ ਕੀਤੀ ਜਾਊਗੀ ਜੀ।
ਤੇ ਹੁਣ ਕੀ ਕੀ ਕਾਰਵਾਈ ਕੀਤੀ ਜਾ ਰਹੀ ਇਹਨਾਂ ਤੇ?
ਹੁਣ ਇਹਨਾਂ ਤੇ ਜੀ ਇਹਨਾਂ ਦਾ ਰਿਮਾਂਡ ਲਿਆ। ਸਾਨੂੰ ਜਿੱਥੇ ਤੱਕ ਖਦਸ਼ਾ ਹੈ ਕਿ ਜਿੰਨੀਆਂ ਇਹ ਵਾਰਦਾਤਾਂ ਮੰਨੇ, ਇਸ ਤੋਂ ਜ਼ਿਆਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸੱਤ ਮੁਕੱਦਮੇ ਪਹਿਲਾਂ ਦਰਜ ਨੇ, ਕਾਫੀ ਪੇਸ਼ੇਵਰ ਜਿਹੜਾ ਹੈਗਾ ਇਹ ਮੁਜਰਮ ਹੈਗਾ, ਤੇ ਇਹਦੀਆਂ ਅਸੀਂ ਹੋਰ ਕੀ ਇਹ ਇਹਨਾਂ ਨੇ ਕੀਤਾ ਉਹ ਸਾਰਾ ਕੁਝ ਕੱਢਣ ਦੀ ਕੋਸ਼ਿਸ਼ ਕਰਾਂਗੇ।
Thank you.